ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਭਲਾਈਪੁਰ ਡੋਗਰਾ ਦਾ 25ਵਾਂ ਸਾਲਾਨਾ ਸੱਭਿਆਚਾਰ ਸਮਾਗਮ ਅਤੇ ਇਨਾਮ ਵੰਡ ਸਮਾਗਮ।
ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਭਲਾਈਪੁਰ ਡੋਗਰਾ ਦਾ 25ਵਾਂ ਸਾਲਾਨਾ ਸੱਭਿਆਚਾਰ ਸਮਾਗਮ ਅਤੇ ਇਨਾਮ ਵੰਡ ਸਮਾਗਮ।
ਮੇਰੀ ਲੌਂਗਾਂ ਦੀ ਕਿਆਰੀ, ਬੂਟਾ ਬਦਾਮਾਂ ਦਾ ਭੂਆ, ਖਸਮ ਮੰਗੇ ਪਟਵਾਰੀ, ਬੂਟਾ ਬਦਾਮਾਂ ਦਾ ਮੇਰੀ। ਜਾਗੋ ਵਿੱਚ ਪਾਈਆਂ ਬੱਤੀਆਂ ਨੀ, ਅੱਜ ਹੋਈਆਂ ਨਾਨਕੀਆਂ ਇਕੱਠੀਆਂ। ਜਾਗੋ ਵਿੱਚ ਪਾਇਆ ਤੇਲ ਨੀ, ਅੱਜ ਆਇਆ ਨਾਨਕਾ ਮੇਲ। ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ, ਸ਼ਾਬਾ ਸ਼ਾਬਾ ਬਈ ਅੱਜ ਰਾਤ ਸ਼ਗਨਾਂ ਦੀ। ਮਾਮੀ ਲੈ ਸੂਹੀ ਫੁਲਕਾਰੀ ਨੀ, ਤੂੰ ਕਰ ਜਾਗੋ ਦੀ ਤਿਆਰੀ। ਪਿੰਡ ਵਿੱਚ ਰੌਣਕ ਹੋ ਜੂ ਭਾਰੀ, ਨਾਨਕੇ ਆਏ ਖਿੱਚ ਤਿਆਰੀ। ਬਈ ਅੱਜ ਰਾਤ ਸ਼ਗਨਾਂ ਦੀ, ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ। ਸ਼ਾਬਾ ਸ਼ਾਬਾ ਬਈ ਅੱਜ ਰਾਤ ਸ਼ਗਨਾਂ ਦੀ।
Wait, wait, wait. Wait for a second.
ਧੂੜੀ ਦੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਢ ਕੇ।
ਓ ਧੂੜੀ ਦੰਦ ਸਾਂਭ ਹਾੜੀ ਵੇਚ ਵੱਟ ਕੇ, ਬੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾਏ ਕੇ, ਪੰਮਾਂ ਵਾਲੀ ਡਾਂਗ ਉੱਤੇ ਤੇਲ ਲਾਏ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ ਹੋ। ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ।
ਓ ਸੁਣੀ ਸੁਣੀ ਸਾਡੇ ਕੋਲ ਆਰ ਪਾਰ ਦੀਆਂ ਗੱਲਾਂ, ਕਈ ਗੁੱਸੇ ਦੀਆਂ, ਕਈ ਨੇ ਪਿਆਰ ਦੀਆਂ ਗੱਲਾਂ। ਬੈਠੀ ਪਾਰ ਨੀ ਸਮੁੰਦਰਾਂ ਤੋਂ ਭੇਜਦੀ ਕਲਿੱਪ ਅਸੀਂ।
ਮੇਰੀ ਲੌਂਗਾਂ ਦੀ ਕਿਆਰੀ, ਬੂਟਾ ਬਦਾਮਾਂ ਦਾ ਭੂਆ, ਖਸਮ ਮੰਗੇ ਪਟਵਾਰੀ, ਬੂਟਾ ਬਦਾਮਾਂ ਦਾ ਮੇਰੀ। ਜਾਗੋ ਵਿੱਚ ਪਾਈਆਂ ਬੱਤੀਆਂ ਨੀ, ਅੱਜ ਹੋਈਆਂ ਨਾਨਕੀਆਂ ਇਕੱਠੀਆਂ। ਜਾਗੋ ਵਿੱਚ ਪਾਇਆ ਤੇਲ ਨੀ, ਅੱਜ ਆਇਆ ਨਾਨਕਾ ਮੇਲ। ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ, ਸ਼ਾਬਾ ਸ਼ਾਬਾ ਬਈ ਅੱਜ ਰਾਤ ਸ਼ਗਨਾਂ ਦੀ। ਮਾਮੀ ਲੈ ਸੂਹੀ ਫੁਲਕਾਰੀ ਨੀ, ਤੂੰ ਕਰ ਜਾਗੋ ਦੀ ਤਿਆਰੀ। ਪਿੰਡ ਵਿੱਚ ਰੌਣਕ ਹੋ ਜੂ ਭਾਰੀ, ਨਾਨਕੇ ਆਏ ਖਿੱਚ ਤਿਆਰੀ। ਬਈ ਅੱਜ ਰਾਤ ਸ਼ਗਨਾਂ ਦੀ, ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ, ਸ਼ਾਬਾ ਸ਼ਾਬਾ ਬਈ ਅੱਜ ਰਾਤ ਸ਼ਗਨਾਂ ਦੀ।
ਪਤਾ ਨਹੀਂ ਕੀ ਹੋਣਾ ਕੱਲ੍ਹ ਸੁਬਾਹ ਨੂੰ ਯਾਰ, ਪਤਾ ਨਹੀਂ ਕੀ ਹੋਣਾ। ਪੀ ਲੈ, ਖਾ ਲੈ, ਐਸ਼ ਉਡਾ ਲੈ, ਪੀ ਲੈ, ਖਾ ਲੈ, ਐਸ਼ ਉਡਾ ਲੈ, ਮੌਜ ਮਸਤੀਆਂ ਮਾਰ, ਪਤਾ ਨਹੀਂ ਕੀ ਹੋਣਾ ਕੱਲ੍ਹ ਸੁਬਾਹ ਨੂੰ ਯਾਰ, ਪਤਾ ਨਹੀਂ ਕੀ ਹੋਣਾ। ਓਏ ਮੌਜ ਮਸਤੀਆਂ ਮਾਰ, ਪਤਾ ਨਹੀਂ ਕੀ ਹੋਣਾ।
ਰੱਬ ਸੋਹਣੇ ਨੇ ਦਿੱਤੀ ਤੈਨੂੰ ਜੀਣ ਲਈ ਜ਼ਿੰਦਗਾਨੀ, ਜੀਣ ਲਈ ਜ਼ਿੰਦਗਾਨੀ। ਓਏ ਰੱਬ ਸੋਹਣੇ ਨੇ ਦਿੱਤੀ ਤੈਨੂੰ ਜੀਣ ਲਈ ਜ਼ਿੰਦਗਾਨੀ, ਪਿਆਰ ਮੁਹੱਬਤ ਬਿਨਾਂ ਦੋਸਤਾ ਕਾਹਦੇ ਕੰਮ ਜਵਾਨੀ। ਆ ਸਭ ਝਗੜੇ ਝੇੜੇ ਭੁੱਲ ਕੇ, ਆ ਸਭ ਝਗੜੇ ਝੇੜੇ ਭੁੱਲ ਕੇ, ਰੱਜ ਰੱਜ ਕਰੀਏ ਪਿਆਰ, ਪਤਾ ਨਹੀਂ ਕੀ ਹੋਣਾ ਕੱਲ੍ਹ ਸੁਬਾਹ ਨੂੰ ਯਾਰ, ਪਤਾ ਨਹੀਂ ਕੀ ਹੋਣਾ।
ਅੱਜ ਦਾ ਇਹ ਐਨੂਅਲ ਫੰਕਸ਼ਨ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਅਮਰਦਾਸ ਸਕੂਲ ਦੇ ਚੇਅਰਮੈਨ, ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਸਰਦਾਰ ਜਸਪਾਲ ਸਿੰਘ ਜੀ, ਉਹਨਾਂ ਦੇ ਸਪੁੱਤਰ ਐਮਡੀ ਸਰਦਾਰ ਜਤਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਆਂਟੀ ਬਲਜੀਤ ਕੌਰ ਜੀ, ਇਸ ਸਕੂਲ ਦੀ ਮੈਨੇਜਮੈਂਟ ਨੂੰ ਦੇਖ ਰਹੇ ਮੈਡਮ ਪ੍ਰਿੰਸੀਪਲ ਸ਼੍ਰੀਮਤੀ ਜਗਪ੍ਰੀਤ ਕੌਰ ਜੀ, ਸਾਬਕਾ ਸਰਪੰਚ ਭਲੋਜਲਾ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਬੱਚਿਆਂ ਦੇ ਪੇਰੈਂਟਸ, ਨੰਨ੍ਹੇ ਮੁੰਨੇ ਬੱਚੇ ਤੇ ਸਾਡੇ ਇਸ ਸੰਸਥਾ ਦੇ ਵੱਖ-ਵੱਖ ਅਦਾਰਿਆਂ ਤੋਂ ਆਏ ਹੋਏ ਪ੍ਰਿੰਸੀਪਲ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਆਏ ਹੋਏ ਆਮ ਆਦਮੀ ਪਾਰਟੀ ਦੇ ਪੰਚ ਸਰਪੰਚ ਸਾਹਿਬਾਨ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਅੱਜ ਦੇ ਇਸ ਐਨੂਅਲ ਫੰਕਸ਼ਨ ਦੇ ਵਿੱਚ ਜਿੰਨੇ ਵੀ ਸਾਰੇ ਤੁਸੀਂ ਪਹੁੰਚੇ ਹੋ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਰੰਧਾਵਾ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਐਵੇਂ ਹੀ ਰੰਧਾਵਾ ਪਰਿਵਾਰ ਨੂੰ ਐਵੇਂ ਹੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਏਰੀਏ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਹੁਤ ਹੀ ਵਧੀਆ ਤੇ ਉਚੇਰੀ ਸਿੱਖਿਆ ਦਾ ਜਿਹੜਾ ਪ੍ਰਬੰਧ ਗੁਰੂ ਅਮਰਦਾਸ ਪਬਲਿਕ ਸਕੂਲ ਵੱਲੋਂ, ਇਸ ਸੰਸਥਾ ਵੱਲੋਂ ਕੀਤਾ ਜਾਂਦਾ ਹੈ।
ਲੋਕਾਂ ਦੇ ਕੋਲੋਂ ਸਰਦਾਰ ਜਸਪਾਲ ਸਿੰਘ ਜੀ ਬਾਰੇ ਜਦੋਂ ਸੁਣਨ ਨੂੰ ਮਿਲਦਾ ਹੈ, ਕਈ ਵਾਰ ਲੋਕ ਇਹ ਗੱਲ ਕਰਦੇ ਆ ਕਿ ਸਾਡੇ ਪਿੰਡ ਦਾ ਕੋਈ ਗਰੀਬ ਬੱਚਾ ਜਿਹੜਾ ਘਰ ਦੇ ਵਿੱਚੋਂ ਉਸ ਦੀ ਸਮਰੱਥਾ ਨਾ ਹੋਵੇ ਚੰਗੇ ਸਕੂਲ ਦੇ ਵਿੱਚ ਪੜ੍ਹਾਉਣ ਦੀ, ਤੇ ਸਰਦਾਰ ਜਸਪਾਲ ਸਿੰਘ ਜੀ ਹੋਣਾਂ ਨਾਲ ਗੱਲ ਕਰੀਏ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਕਦੀ ਨਾ ਲਫ਼ਜ਼ ਨਿਕਲਿਆ ਹੀ ਨਹੀਂ।